ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਮੈਂ ਲੈ ਕੇ ਆਈ ਰਹੀ ਹਾਂ ਪੇਠਾ, ਪੇਠੇ ਦੀ ਸਬਜ਼ੀ। ਪੇਠਾ ਜੀ ਪੀਲਾ ਵੀ ਹੁੰਦਾ ਤੇ ਹਰਾ ਵੀ ਹੁੰਦਾ ਵਾ, ਤੇ ਇਹਨੂੰ ਹਰੇ ਪੇਠੇ ਨੂੰ ਆਪਾਂ ਇੱਥੇ ਕਈ ਕੱਦੂ ਵੀ ਬੋਲਦੇ ਆ ਤੇ ਸੀਤਾਫਲ ਵੀ ਬੋਲਦੇ ਆ। ਤੇ ਆਹ ਦੇਖੋ, ਤੇ ਮੈਂ ਹੁਣ ਲੈ ਕੇ ਆਈ ਹਾਂ ਹਰਾ ਕੱਚਾ ਪੇਠਾ। ਦੇਖੋ ਕਿੰਨਾ ਸੋਹਣਾ ਵਾ, ਸਾਫ ਸੁਥਰਾ। ਪਹਿਲਾਂ ਇਹਨੂੰ ਮੈਂ ਧੋ ਲਿਆ ਤੇ ਇਹਦੇ ਬਾਰੇ 'ਚ ਮੈਂ ਦੱਸ ਦਿਆਂ, ਕੋਈ ਵੀ ਇਹਦੇ ਵਿੱਚ ਬੀਜ ਨਹੀਂ ਹੈਗਾ। ਤੇ ਇਹਦਾ ਮੈਂ ਹੁਣ ਇਹਨੂੰ ਕੱਟ ਲਾ ਕੇ ਵੀ ਦੇਖ ਲਿਆ, ਬੀਜ ਵੀ ਇਹਦੇ ਵਿੱਚ ਹੈ ਨਹੀਂ, ਬਿਲਕੁਲ ਕੱਚਾ ਪੇਠਾ। ਤੇ ਇਹਦੀ ਸਬਜ਼ੀ ਦੂਜੇ ਪੇਠੇ ਤੋਂ ਅਲੱਗ ਬਣਦੀ ਆ। ਤੇ ਇਸ ਤਰ੍ਹਾਂ ਮੈਂ ਦੋਨੇ ਪਾਸੇ ਹੀ ਇਹਦੇ ਦਿਖਾਉਣ ਲੱਗੀ ਹਾਂ। ਆਹ ਦੇਖੋ, ਇਹਦੇ ਪਾਸ ਬਿਲਕੁਲ ਸਾਫ ਸੁਥਰਾ ਤੇ ਇਹਦੇ ਛਿਲਕੇ ਨਹੀਂ ਉਤਾਰਨੇ ਹੈਗੇ ਤੇ ਇਹ ਆਈਂ ਆਪਾਂ ਕੱਟਾਂਗੇ। ਤੇ ਇਹ ਜਿਹੜਾ ਸਮਾਨ ਇਹਦੇ ਵਿੱਚ ਪੈਂਦਾ, ਤੇ ਉਹ ਪਹਿਲਾਂ ਆਪਾਂ ਟਮਾਟਰ ਲਵਾਂਗੇ, ਪਿਆਜ਼, ਲਸਣ ਤੇ ਆਹ ਵਾਲੇ ਮਸਾਲੇ। ਮਸਾਲਿਆਂ ਦੇ ਵਿੱਚ ਇਹ ਸਾਰੇ ਮਸਾਲੇ ਆ ਜਿਹੜੇ ਪੰਚਕੂਰਨ ਹੁੰਦਾ ਵਾ। ਤੇ ਇਹ ਜਿਹੜਾ ਇਹਦੇ ਵਿੱਚ ਮੇਨ ਮਸਾਲਾ ਆਉਂਦਾ, ਜਿਹੜਾ ਇਹਦਾ ਜ਼ਿਆਦਾ ਟੇਸਟ ਮੇਨ ਦੋਨਾਂ ਪੇਠਿਆਂ ਦੇ ਵਿੱਚ ਆਪਾਂ ਪਾ ਸਕਦੇ ਹਾਂ, ਉਹ ਮੇਥੀ ਦਾਣਾ। ਤੇ ਮੇਥੀ ਦਾਣੇ ਦੇ ਨਾਲ ਆਪਾਂ ਲਈ ਜੀ ਹਿੰਗ, ਤੇ ਇਹ ਕੋਈ ਵੀ ਹਿੰਗ ਲੈ ਲਓ। ਤੇ ਆ ਥੋੜ੍ਹਾ ਜਿਹਾ ਮੈਂ ਧਨੀਆ ਵੀ ਲੈ ਲਿਆ, ਮੈਸ਼ ਕਰਕੇ ਪਾ ਦਾਂਗੀ। ਤੇ ਕੋਲੇ ਮੇਥੀ ਪਈ ਆ ਆਪਣੇ। ਤੇ ਹੁਣ ਆਹ ਮੈਂ ਦੁਬਾਰਾ ਫੇਰ ਤੁਹਾਨੂੰ ਦਿਖਾਉਣ ਲੱਗੀ ਆ ਵੀ ਇਹ ਮੈਂ ਕੱਟ ਲਾ ਕੇ ਬਸ ਹੁਣ ਇਹਨੂੰ ਮੈਂ ਕੱਟ ਲੂੰਗੀ ਪੇਠੇ ਨੂੰ। ਤੇ ਦੂਜਾ ਪਾਸਾ ਵੀ ਦੇਖੋ ਇਹਦਾ ਕਿੰਨਾ ਸਾਫ ਸੁਥਰਾ ਵਾ। ਤੇ ਇਹਦੇ ਬਸ ਮੈਂ ਛਿਲਕੇ ਨਹੀਂ ਉਤਾਰੇ ਹੈਗੇ, ਇਹਨੂੰ ਧੋ ਕੇ, ਸਵਾਰ ਕੇ, ਸੁਕਾ ਕੇ ਮੈਂ ਰੱਖ ਲਿਆ। ਦੇਖੋ, ਆਹ ਪਾਸਾ ਵੀ ਬਹੁਤ ਜ਼ਿਆਦਾ ਸੋਹਣਾ ਪੇਠਾ ਵਾ ਤੇ ਟੇਸਟੀ ਬਣਦੀ ਹੈ ਇਹਦੀ ਸਬਜ਼ੀ। ਤੇ ਆਹ ਸਮਾਨ ਮੈਂ ਦੁਬਾਰਾ ਤੁਹਾਨੂੰ ਰਿਪੀਟ ਕਰਨ ਲੱਗੀ ਹਾਂ ਵੀ ਇਹਦੇ ਵਿੱਚ ਆਹ ਸਾਰਾ ਸਮਾਨ ਪੈਂਦਾ ਵਾ। ਤੇ ਆਹ ਸਾਰਾ ਸਮਾਨ, ਮੇਥੀ ਵੀ ਆਪਾਂ ਫਿਰ ਬਾਅਦ ਚ ਮੈਸ਼ ਕਰਕੇ ਉੱਪਰ ਪਾ ਦਿਆਂਗੇ। ਤੇ ਮੇਥੀ ਦਾਣਾ ਮੇਨ ਤਾਂ ਜੀ ਇਹਦੇ ਵਿੱਚ ਮੇਥੀ ਦਾਣਾ ਵਾ, ਜਿਹੜਾ ਦੋਨਾਂ ਸਬਜ਼ੀਆਂ ਦਾ ਟੇਸਟ ਵਧਾਉਂਦਾ ਵਾ। ਤੇ ਲਓ, ਇੱਕ ਪੈਨ ਲੈ ਲਿਆ ਆਪਾਂ ਤੇ ਇਹਦੇ ਵਿੱਚ ਆਪਾਂ ਪਾ ਲਿਆ ਥੋੜ੍ਹਾ ਜਿਹਾ, ਚਾਹੇ ਰਿਫਾਈਨਡ ਪਾ ਲਓ, ਦੇਸੀ ਘਿਓ ਪਾ ਲਓ, ਮੈਂ ਸਰਸੋਂ ਦਾ ਤੇਲ ਪਾ ਲਿਆ ਸੀ ਪਹਿਲਾਂ ਹੀ। ਤੇ ਆ ਮੇਥੀ ਦਾਣਾ ਸਭ ਤੋਂ ਪਹਿਲਾਂ ਪਾਉਣਾ ਵਾ ਤੇ ਫਿਰ ਇਹਦੇ ਵਿੱਚ ਆ ਸਾਰਾ ਸਮਾਨ ਪਾ ਦੇਣਾ, ਸੌਂਫ, ਜੋ ਵੀ ਮਸਾਲੇ, ਜੀਰਾ ਜੂਰਾ ਸਾਰਾ ਆਪਾਂ ਪੰਜ ਛੇ ਮਸਾਲੇ ਹੁੰਦੇ ਆ, ਇਹ ਸਾਰਾ ਪਾ ਦੇਣਾ ਵਾ। ਤੇ ਇਹ ਚਲੋ ਜੀ ਹੁਣ ਆਪਣਾ ਭੁੱਜ ਚੁੱਕਿਆ ਤੇ ਇਹਦੇ ਵਿੱਚ ਹੀ ਹੁਣ ਆਪਾਂ ਨਾਲ ਪਾ ਦਿਆਂਗੇ ਮੋਟੇ ਮੋਟੇ ਪਿਆਜ਼। ਦੇਖੋ, ਪਿਆਜ਼ ਵੀ ਖੁਸ਼ਬੂ ਇੰਨੀ ਅੱਛੀ ਆਉਂਦੀ ਆ ਮੇਥੀ ਦਾਣੇ ਦੀ ਭੁੰਨਦਿਆਂ ਦੀ। ਸਾਰੇ ਮਸਾਲੇ ਜਦੋਂ ਭੁੱਜ ਗਏ, ਬਹੁਤ ਜ਼ਿਆਦਾ ਸੋਹਣੀ ਖੁਸ਼ਬੂ ਆਉਂਦੀ ਹੈ ਇਹਦੇ ਵਿੱਚੋਂ। ਤੇ ਇਹ ਆਪਣੇ ਹੁਣ ਬਰਾਊਨ ਹੋ ਗਏ ਹਨਾ। ਤੇ ਇਹਦੇ ਵਿੱਚ ਹਰੀਆਂ ਮਿਰਚਾਂ ਪਾਤੀਆਂ। ਥੋੜ੍ਹਾ ਜਿਹਾ ਮੈਂ ਮੋਟੀ ਮਿਰਚ ਕੱਟ ਕੇ ਪਾਉਂਦੀ ਹਾਂ ਵੀ ਜੇ ਕਿਸੇ ਨੂੰ ਨਾ ਜ਼ਿਆਦਾ ਮਿਰਚ ਪਸੰਦ ਹੋਵੇ ਤਾਂ ਆਪਾਂ ਇਹਨੂੰ ਮੋਟੀ ਮਿਰਚ ਨੂੰ ਕੱਢ ਸਕਦੇ ਹਾਂ। ਤੇ ਹੁਣ ਆਪਾਂ ਪਾਤਾ ਇਹਦੇ ਵਿੱਚ ਲਸਣ। ਲਸਣ ਕੱਟ ਕੇ ਨਹੀਂ ਪਾਉਣਾ, ਇਹਦਾ ਆਪਾਂ ਪੇਸਟ ਬਣਾ ਕੇ ਪਾਉਣਾ, ਇਹ ਟੇਸਟ ਬਹੁਤ ਅੱਛਾ ਬਣਦਾ ਇਹਦਾ। ਤੇ ਚਲੋ ਜੀ ਹੁਣ ਆਪਾਂ ਇਹ ਤੇ ਥੋੜ੍ਹਾ ਜਿਹਾ ਭੁੱਜ ਗਿਆ ਮਸਾਲਾ ਤੇ ਹੁਣ ਇਹਦੇ ਵਿੱਚ ਆਪਾਂ ਪਾਤੇ ਟਮਾਟਰ। ਆਪਾਂ ਟਮਾਟਰ ਜ਼ਿਆਦਾ ਪਾ ਸਕਦੇ ਹਾਂ ਇਹਦੇ ਵਿੱਚ, ਜ਼ਿਆਦਾ ਟਮਾਟਰ ਨਾਲ ਹੀ ਇਹਦਾ ਸਵਾਦ ਆਉਣਾ ਹੈਗਾ। ਤੇ ਆਪਾਂ ਲੋਕ ਇਹਦੇ ਵਿੱਚ ਇਮਲੀ ਨਹੀਂ ਪਾਉਂਦੇ ਤੇ ਨਾ ਹੀ ਮੈਂ ਆਮਚੂਰ ਪਾਉਂਦੀ ਹਾਂ, ਕਿਉਂਕਿ ਆਪਾਂ ਲੋਕਾਂ ਨੂੰ ਨਹੀਂ ਪਸੰਦ ਜ਼ਿਆਦਾ ਖੱਟਾ, ਤੇ ਪਰ ਮੋਸਟਲੀ ਲੋਕ ਇਹਦੇ ਵਿੱਚ ਪਾਉਂਦੇ ਆ।
ਤੇ ਇਹ ਆਪਾਂ ਕੱਟ ਲਿਆ ਜੀ ਪੇਠੇ ਦੀ ਸਬਜ਼ੀ ਤੇ ਹਰਾ ਪੇਠਾ, ਤੇ ਕੱਟ ਕੇ ਤੇ ਹੁਣ ਮੇਰੀ ਬਸ ਕੱਟਣ ਵਾਲੀ ਹੋਈ ਆ, ਹੋ ਗਿਆ। ਤੇ ਇਹ ਸਾਰੀ ਸਬਜ਼ੀ ਆਪਾਂ ਇਹਦੇ ਵਿੱਚ ਮਸਾਲੇ ਦੇ ਹੌਲੀ ਹੌਲੀ ਕਰਕੇ ਮਿਲਾ ਦੇਣੀ ਹੈ। ਸਾਰਾ ਮਸਾਲਾ ਇਹ ਭੁੱਜ ਗਿਆ ਤੇ ਬਸ ਇੱਕ ਅੱਧੀ ਫਾੜੀ ਵਿੱਚ ਰਹਿ ਜਾਂਦੀ ਆ। ਇਹ ਸਾਰਾ ਆਪਾਂ ਕਰ ਲਿਆ ਤੇ ਕੱਟ ਕੇ ਜਿਹੜਾ ਬਾਕੀ ਆ ਉਹ ਵੀ ਸਾਰਾ ਮੈਂ ਇਹਦੇ ਵਿੱਚ ਮਿਲਾ ਦਿਆਂਗੀ ਸਬਜ਼ੀ। ਤੇ ਹੁਣ ਇਹਨੂੰ ਆਪਾਂ ਹਿਲਾ ਕੇ ਸਾਰਾ ਮਿਕਸ ਕਰ ਲੈਣਾ ਮਸਾਲੇ ਦੇ ਵਿੱਚ ਸਬਜ਼ੀ ਨੂੰ। ਦੇਖੋ ਜੀ, ਇਹ ਹੋ ਗਈ ਮਿਕਸ ਤੇ ਜਿਹੜਾ ਬਾਕੀ ਸੀ ਉਹ ਵੀ ਮੈਂ ਸਬਜ਼ੀ ਸਾਰੀ ਪਾਤੀ। ਹੌਲੀ ਹੌਲੀ ਸਾਰੀ ਸਬਜ਼ੀ ਇਹਦੇ ਵਿੱਚ ਪਾ ਦੇਣੀ ਹੈ ਮਸਾਲੇ ਦੇ, ਤੇ ਇਹਨੂੰ ਹੌਲੀ ਹੌਲੀ ਕਰਕੇ ਹਿਲਾ ਲਓ। ਇਹ ਜੀ ਸਬਜ਼ੀ ਸਿਹਤ ਲਈ ਵੀ ਅੱਛੀ ਹੁੰਦੀ ਆ ਕਿਉਂਕਿ ਬਿਲਕੁਲ ਹਰਾ ਹੁੰਦਾ। ਤੇ ਆ ਮੈਂ ਮਸਾਲੇ ਵੀ ਉੱਪਰ ਦੀ ਜਿਹੜੇ ਬਾਕੀ ਰਹਿੰਦੇ ਸੀ ਉਹ ਪਾਤੇ, ਜਿਹੜੇ ਆਪਣੇ ਘਰੇਲੂ ਮਸਾਲੇ ਆ, ਮਤਲਬ ਇਹ ਤਾਂ ਆਪਾਂ ਡੇਲੀ ਸਬਜ਼ੀਆਂ 'ਚ ਪਾਉਂਦੇ ਆ। ਤੇ ਜਿਹੜੀ ਮੇਨ ਚੀਜ਼ ਆ ਇਹ ਹੈਗੀ ਕੱਚਾ ਪਿਆਜ਼। ਕੱਚਾ ਪਿਆਜ਼ ਇਹਦੇ ਵਿੱਚ ਜ਼ਰੂਰ ਇੱਕ ਕੱਟ ਕੇ ਪਾਓ, ਸਬਜ਼ੀ ਦਾ ਟੇਸਟ ਬਹੁਤ ਜ਼ਿਆਦਾ ਸੋਹਣਾ ਆ ਜਾਂਦਾ। ਤੇ ਆਹ ਲਓ ਜੀ, ਆਪਾਂ ਹੌਲੀ ਹੌਲੀ ਕਰਕੇ ਸਬਜ਼ੀ ਗਈ ਆਪਣੀ ਬਣ। ਤੇ ਇਹ ਨਾ ਜ਼ਿਆਦਾ ਖੜੀ ਨਹੀਂ ਅੱਛੀ ਲੱਗਦੀ, ਮਤਲਬ ਇਹ ਥੋੜ੍ਹੀ ਜਿਹੀ ਜ਼ਿਆਦਾ ਬਣੀ ਹੋਈ ਸਬਜ਼ੀ ਅੱਛੀ ਲੱਗਦੀ ਹੈ। ਤੇ ਲਓ ਆਪਾਂ ਕਟੋਰੀ 'ਚ ਪਾ ਲਈ। ਜਿਹੜਾ ਇਹਦਾ ਹੋਰ ਟੇਸਟ ਵਧਾਉਣਾ ਇਸ ਸਬਜ਼ੀ ਦਾ ਉਹ ਹੈਗਾ ਦੇਸੀ ਘਿਓ। ਉਹ ਜਿੰਨਾ ਆਪਾਂ ਖਾ ਸਕਦੇ ਹਾਂ, ਮਤਲਬ ਇੱਕ ਚਮਚ 2 ਚਮਚ ਉਹ ਪਾ ਲਓ ਤੇ ਇਹਦੇ ਨਾਲ ਹੀ ਅਸਲੀ ਟੇਸਟ ਬਣਨਾ ਵਾ ਇਸ ਸਬਜ਼ੀ ਦਾ। ਤੇ ਬਹੁਤ ਜ਼ਿਆਦਾ ਸਵਾਦ ਇਹ ਸਬਜ਼ੀ ਬਣ ਗਈ, ਖੁਸ਼ਬੂ ਆਉਣ ਲੱਗ ਗਈ ਆ। ਤੇ ਇੱਕ ਮੈਂ ਨਾਲ ਪਰੌਂਠਾ ਲੈ ਲਿਆ, ਪਰੌਂਠੇ ਬਣਾ ਲਏ, ਪਰੌਂਠੇ ਨਾਲ ਹੋਰ ਵੀ ਅੱਛੀ ਲੱਗਦੀ ਹੈ ਇਹ ਸਬਜ਼ੀ। ਲਓ ਜੀ, ਇਹ ਕਹਿੰਦੇ ਮਜ਼ਾ ਨਹੀਂ ਆਇਆ। ਤੇ ਹੁਣ ਵੱਡੀ ਬੁਰਕੀ ਤੋੜ ਕੇ ਤੇ ਦੇਖੋ, ਬਹੁਤ ਜ਼ਿਆਦਾ ਅੱਛੀ ਸਬਜ਼ੀ ਬਣੀ ਹੈ। ਤੇ thank you so ਮੱਚ, ਤੁਸੀਂ ਵੀ ਇਸ ਤਰ੍ਹਾਂ ਹੀ ਇਹ ਸਬਜ਼ੀ ਬਣਾਉਣੀ। Thank you watching my video, ਤੇ ਪਲੀਜ਼ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ। Thank.